ਇਹ ਤੇ ਪੀਤੀ ਨਹੀਂ ਜਾਂਦੀ ਪਈ।
ਚਪੇੜਾਂ। ਬਹੁਤ ਤਗੜੀ ਬਿਪਤਾ ਪੈ ਚੁੱਕੀ ਹੈ, ਬਹੁਤ ਤਗੜੀ ਮਜਬੂਰੀ ਪੈ ਚੁੱਕੀ ਹੈ। ਕਹਿੰਦੀ ਨਹੀਂ ਦੇਖੀ ਪਹਿਲੇ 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 ਹੀ ਤੁਹਾਡੀ ਵਾਰੀ ਆਉਣ ਵਾਲੀ ਹੈ।
ਅਸੀਂ ਨਹੀਂ ਦੇ ਸਕਦੇ।
ਤੁਹਾਨੂੰ ਵੀ ਜਿਹੜੇ ਕੁਆਰੇ ਆ ਉਹਨਾਂ ਦੀ ਗੱਲ ਕਰ ਰਿਹਾ ਵੀ ਤੁਹਾਡਾ ਵੀ ਜਦੋਂ ਵਿਆਹ ਹੋਇਆ ਤੁਹਾਨੂੰ ਵੀ ਕਦੀ ਕਦੀ ਚਾਹ ਬਣਾਉਣੀ ਪਿਆ ਕਰਨੀ ਹੈ, ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਨਕੋਰੇ ਵਲੌਗ ਦੇ ਵਿੱਚ। ਨਕੋਰੇ ਹੀ ਹੁੰਦਾ, ਨਵੇਂ ਨਕੋਰ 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 ਨਵੇਂ ਨਕੋਰ ਵਲੌਗ ਦੇ ਵਿੱਚ ਸਵਾਗਤ ਹੈ ਤੁਹਾਡਾ।
ਨਵੇਂ ਨਕੋਰ।
ਤੇ ਅੱਜ ਧੁੱਪ ਬਹੁਤ ਜ਼ਿਆਦਾ ਤੇਜ਼ ਆ, ਬਹੁਤ ਜ਼ਿਆਦਾ। ਕੱਲ ਜਿੰਨਾ ਵਧੀਆ ਮੌਸਮ ਸੀ ਨਾ ਠੰਡਾ ਠੰਡਾ, ਅੱਜ ਉਨੀ ਜ਼ਿਆਦਾ ਖਤਰਨਾਕ ਵਾਲੀ ਧੁੱਪ ਹੈ।
ਬਹੁਤ ਗਰਮੀ,
ਆ ਦੇਖੋ ਬਾਹਰ ਮੌਸਮ ਦਾ ਬਿਲਕੁਲ ਹੀ ਪਤਾ ਲੱਗਦਾ।
ਉਹ ਪਤਾ ਹੀ ਨਹੀਂ ਲੱਗਦਾ ਹੈਗਾ ਮੌਸਮ ਦਾ ਅੱਜ ਕੱਲ੍ਹ।
ਉੱਪਰ ਦੇਖੋ ਆਸਮਾਨ ਦੇ ਵਿੱਚ ਬਸ ਉਹ ਬੱਦਲ ਦਾ ਵੈਸੇ ਹੀ ਮਾੜੇ ਮੋਟੇ ਦਿਖਾਈ ਦਿੰਦੇ ਆ, ਵੈਸੇ ਅਸਲੀ ਤਾਂ ਆਹੀ ਹੈ ਆ ਜਿਹੜੇ ਆ ਦੇਵਤਾ ਜੀ, ਇਹਨਾਂ ਨੇ ਕਹਿਰ ਕੀਤਾ ਹੋਇਆ।
ਗਰਮੀ
ਤੇ ਫਿਲਹਾਲ ਅਸੀਂ ਜਾ ਰਹੇ ਹਾਂ ਗੱਡੀ ਤੇ ਨਾ ਥੋੜਾ ਜਿਹਾ ਕੰਮ ਕਰਾਉਣਾ ਸੀ। ਤੁਸੀਂ ਵੀ ਕਹਿਣਾ ਵੀ ਗੱਡੀ ਦਾ ਕੰਮ ਕਰਾਣੀ ਥੋੜੇ ਕਿਹੋ ਜਿਹੀ ਗੱਡੀ ਹੈ, ਕੰਮ ਕਰਾਉਣਾ ਪੈਂਦਾ ਇਹਦਾ ਬਾਰ-ਬਾਰ। ਤੇ ਗੱਲ ਐਸੇ ਆ ਵੀ ਗੱਲ ਏਦਾਂ ਵੀ
ਜਦੋਂ ਕੰਮ ਕਰਾਈ ਦੇ ਵਿੱਚ ਵਿੱਚ ਰਹਿ ਜਾਂਦੇ ਨੇ ਛੋਟੇ ਮੋਟੇ।
ਹਾਂ, ਤੇ ਗੱਲ ਏਦਾਂ ਵੀ ਜਦੋਂ ਕੰਮ ਸਹੀ ਗੱਲ ਆ ਵੀ ਇਹਦਾ ਕੋਈ ਨਾ ਕੋਈ ਕੰਮ ਨਾ ਜੇ ਕਰਵਾਈਏ ਤੇ ਵਿੱਚ ਨਾ ਵਿਗੜ ਜਾਂਦਾ ਕੋਈ ਨਾ ਕੋਈ ਕੰਮ ਹੈ ਨਾ, ਇੱਕ ਠੀਕ ਕਰਾਇਆ ਤੇ ਦੂਜਾ ਵਿਗੜ ਜਾਂਦਾ। ਤੇ ਤਾਂ ਕਰਕੇ ਹੁਣ ਇਹਦਾ ਇੱਕ ਤਾਂ ਹਾਰਨ ਖਰਾਬ ਹੋ ਗਿਆ, ਉੱਪਰੋਂ ਦੀ ਇਹਦੀ ਐਲ ਈ ਡੀ ਦੇ ਜਿਹੜੇ ਬੈਕ ਜਦੋਂ ਆਪਾਂ ਬੈਕ ਕਰਦੇ ਆ ਗੱਡੀ ਕੈਮਰਾ ਖਰਾਬ ਹੋ ਗਿਆ, ਤੇ ਇੱਕ ਏਸੀ ਚੋਂ ਟਕ ਟਕ ਦੀ ਆਵਾਜ਼ ਆਉਂਦੀ ਹੈ।
ਕੈਮਰਾ ਆਵਾਜ਼ ਆ।
ਉਹ ਚੀਜ਼ਾਂ ਆਪਾਂ ਦਿਖਾਣੀਆਂ ਅੱਜ। ਤੇ ਜਾਣਦੇ ਹਾਂ ਜਿਹਨਾਂ ਕੋਲ ਏਸੀ ਸਰਵਿਸ ਕਰਵਾਇਆ ਸੀ ਉਹਨਾਂ ਕੋਲ ਹੀ ਚੱਲੇ ਆ ਅੱਜ, ਠੀਕ ਹੈ ਜੀ। ਤੇ ਬਸ ਉੱਥੇ ਪਹਿਲਾਂ ਪਹੁੰਚੀਏ, ਫਿਰ ਆਪਾਂ ਵਲੌਗ ਕੰਟੀਨਿਊ ਕਰਾਂਗੇ ਘਰ ਜਾ ਕੇ ਵੀ। ਤੇ ਆਹ ਮਾੜਾ ਮੋਟਾ ਜਿਹੜਾ ਕੰਮ ਹੈ ਇਹ ਕਰਾ ਦਈਏ ਫਟਾਫਟ। ਇਹ ਮੇਰੇ ਹਿਸਾਬ ਨਾਲ ਵੱਧ ਤੋਂ ਵੱਧ ਅੱਧੇ ਘੰਟੇ ਦਾ ਕੰਮ ਹੋਏਗਾ ਨੇ ਜੇ ਟਾਈਮ ਹੋਇਆ ਤੇ।
ਜੇ ਉਹਨਾਂ ਕੋਲ ਟਾਈਮ ਹੋਇਆ
ਜੇ ਉਹਨਾਂ ਨੇ ਮਨਾ ਕਰਤਾ ਫੇਰ
ਫੇਰ ਫੇਰ ਦੇਖਾਂਗੇ, ਫਿਰ ਉੱਥੇ ਜਾਵਾਂਗੇ ਬਹਾਦਰ ਕੇ।
ਫਿਰ ਬਹਾਦਰ ਕੇ ਜਾਵਾਂਗੇ। ਹਾਂ ਠੀਕ ਹੈ ਜੀ। ਤੇ ਰੋਡ ਦੇ ਉੱਤੇ ਤੁਸੀਂ ਟ੍ਰੈਫਿਕ ਦੇਖ ਲਓ, ਆ ਨਾਲ ਝਾੜੂਆਂ ਝੂੜੂਆਂ ਵਾਲੇ ਆ ਵਿਚਾਰੇ ਇੱਦਾਂ ਬੈਠੇ ਹੁੰਦੇ ਆ ਹਨਾ, ਇਹ ਆਪਣਾ ਕਿੱਤਾ ਕਰੀ ਜਾਂਦੇ ਆ, ਠੀਕ ਹੈ। ਤੇ ਆ ਭੁੰਡੀਆਂ ਬਾਹੂਬਲੀ,
ਬਾਹੁਬਲੀ ਨੇ ਬਾਹਰ
ਸਹੀ ਗੱਲ। ਵਿੱਚ ਵਿੱਚ ਛਾਂ ਆ ਜਾਂਦੀ ਹੈ ਤੇ ਵਿੱਚ ਵਿੱਚ ਧੁੱਪ ਆ ਜਾਂਦੀ ਹੈ ਹਨਾ, ਵਿੱਚ ਵਿੱਚ ਬੱਦਲ ਨੇ ਤਾਂ ਕਰਕੇ।
ਬੱਦਲ ਨੇ ਨਾ ਵਿੱਚ ਵਿੱਚ
ਆਹ ਦੇਖੋ ਉੱਪਰ ਪਰ ਐਨ ਚਮਕਾ ਮਾਰ ਰਹੇ ਨੇ ਸੂਰਜ ਦੇਵਤਾ, ਕਿੰਨੇ ਘੈਂਟ ਲੱਗ ਰਹੇ ਨੇ ਏਦਾਂ ਤੇ ਕੈਮਰੇ ਦੇ ਵਿੱਚ ਹੀ ਘੈਂਟ ਲੱਗ ਰਹੇ ਨੇ, ਠੀਕ ਹੈ।
ਬੱਦਲ ਧਾਮਾਂ ਪਾਈਆਂ ਪਈਆਂ
ਧੁੰਮਾਂ ਪਾਈਆਂ ਪਈਆਂ, ਹੁਣ ਦੇਖੋ ਛਾਂ ਆ ਗਈ ਹੈ, ਪਰ ਗਰਮੀ ਬਹੁਤ ਹੈ ਭਾਈ ਬਾਹਰ। ਨਹੀਂ ਹੋਰ ਕੀ
ਬਹੁਤ। ਪਰ ਗੱਡੀ ਦੇ ਏਸੀ ਕਰਵਾ ਲਏ ਸੀ,
ਹੋਰ ਕੀ ਏਸੀ ਕਰਾ ਲਿਆ। ਤੇ ਕੈਮਰੇ ਵਾਲਾ ਉਹ ਮਾਈਕ ਵਾਲਾ ਪੰਗਾ ਹਲੇ ਵੀ ਉੱਥੇ ਦਾ ਉੱਥੇ ਹੀ ਹੈ, ਹਲੇ ਆਇਆ ਨਹੀਂ ਹੈਗਾ ਕੋਈ। ਉਹ ਕਹਿੰਦੇ ਵੀ ਜਦੋਂ ਕੋਈ ਡਿਲੀਵਰੀ ਕਰਨ ਆਏਗਾ ਫਿਰ ਵਾਪਸੀ ਤੇ ਲੈ ਕੇ ਜਾਏਗਾ। ਇਹ ਪਤਾ ਨਹੀਂ ਕਿਹੜੇ ਰੂਲ ਹੈ। ਉਹ ਯਾਰ ਬੇਕਾਰ ਕੰਮ ਹੋਇਆ। ਅੱਗੇ ਤੋਂ ਚੀਜ਼ ਮੰਗਾਣੀ ਹੈ। ਮੈਂ ਯਾਰ ਮੈਨੂੰ ਲੱਗਿਆ ਵੀ ਸ਼ਾਇਦ ਉਹ ਚੱਲਦਾ, ਉਹ ਚੱਲਦਾ ਹੀ ਨਹੀਂ ਸੀ ਪਿਆ। ਉੱਥੇ ਲਿਖਿਆ ਹੋਇਆ ਸੀ ਵੀ ਆਈਫੋਨ ਵੀ ਆਈਫੋਨ ਲਈ ਉਹਨਾਂ ਨੇ ਦਿੱਤਾ ਵੀ ਹੋਇਆ ਸੀ ਕਨੈਕਟਰ ਜਿਹਾ, ਪਰ ਪਰ ਚੱਲਿਆ ਨਹੀਂ, ਖਰਾਬ ਪੀਸ ਦਿੱਤਾ ਉਹਨਾਂ ਨੇ।
ਹੋ ਸਕਦਾ ਖਰਾਬ ਪੀਸ ਹੋਵੇ।
ਵਾਪਸ ਹੁਣ ਕਰ ਰਹੇ ਹਾਂ, ਦੇਖਦੇ ਹਾਂ ਕੀ ਬਣਦਾ।
ਹਾਂਜੀ, ਤੇ ਹੁਣ ਅਸੀਂ ਬੰਦੇ ਕੋਲ ਗਏ ਸੀ ਨਾ, ਮਕੈਨਿਕ ਕੋਲ, ਤੇ ਉਹਨੇ ਹੁਣ ਦੱਸਿਆ ਵੀ ਤੁਹਾਡਾ ਸਿਸਟਮ ਜਿਹਾ ਨਾ ਇਹਦਾ ਖਰਾਬ ਹੈ ਤੇ ਉਹ ਤੁਹਾਨੂੰ ਸਾਰਾ ਹੀ ਸਹੀ ਕਰਾਉਣਾ ਪੈਣਾ। ਹੁਣ ਦੇਖਦੇ ਆ ਫਿਰ, ਹੁਣ ਜਿਹੜਾ ਹੁਣ ਗੱਡੀ 'ਚ ਖਿਲਾਣੀ ਤਾਂ ਅਸੀਂ ਸੋਚਿਆ ਵੀ ਇੱਕੋ ਵਾਰੀ ਖਿਲਾਵਾਂਗੇ ਹਨਾ, ਇਕੱਠੀ ਖਿਲਾਵਾਂਗੇ ਗੱਡੀ, ਬਾਰ-ਬਾਰ ਨਹੀਂ ਖਿਲਾਣੀ ਹੈਗੀ।
ਇੱਥੇ ਹੀ ਹਿਲਾਵਾਂਗੇ ਹੁਣ।
ਤੇ ਹੁਣ ਹੋਰ ਵੀ ਕੰਮ ਕਰਾਉਣਾ, ਫਿਰ ਆਪਾਂ ਇਕੱਠਾ ਹੀ ਕਰਾ ਲਾਂਗੇ, ਠੀਕ ਹੈ ਨਾ। ਕੰਮ ਬਹੁਤ ਖਰਾਬ ਹੋਇਆ ਪਿਆ ਯਾਰ। ਕਈ ਵਾਰੀ ਹੁਣ ਗੱਡੀ ਦੇ ਬੰਦੇ ਲੈ ਜਾਂਦੇ ਆ ਨਾ, ਕੋਈ ਲੈ ਜਾਂਦਾ ਜਿੱਦਾਂ, ਤੇ ਹੁਣ ਪਤਾ ਨਹੀਂ ਹੁਣ ਕਿਹਦੇ ਕੋਲ ਲੱਗੀ ਹੈ ਕਿਹਦੇ ਕੋਲ ਨਹੀਂ, ਉਹ ਸਾਰਾ ਥੱਲੇ ਟੁੱਟਿਆ ਪਿਆ ਸਿਸਟਮ ਜਿਹਾ। ਹੁਣ ਆਪਾਂ ਤਾਂ ਚਲਾਉਂਦੇ ਆਂ ਤਾਂ ਆਰਾਮ ਨਾਲ ਚਲਾਈ ਦੀ, ਸਾਨੂੰ ਤਾਂ ਪਤਾ ਵੀ ਆਪਣੇ ਕੋਲ ਤਾਂ ਲੱਗੀ ਨਹੀਂ ਹੈ ਨਾ, ਤੇ ਅਗਲਾ ਇਹ ਲੈ ਕੇ ਜਾਂਦਾ, ਹੁਣ ਪਤਾ ਨਹੀਂ ਕਿੱਦਾਂ ਲੱਗੀ, ਕਿੱਦਾਂ ਕਿਹਨੇ ਮਾਰੀ, ਕੀ ਹੋਇਆ। ਮਤਲਬ ਉਹ ਮਾਰੀ ਹੋਈ ਆ ਕਿਸੇ ਨੇ ਬਹੁਤ ਜ਼ੋਰ ਨਾਲ ਨਾ, ਥੱਲੇ ਬਹੁਤ ਜ਼ੋਰ ਨਾਲ ਵੱਜੀ ਹੋਈ ਹੈ। ਤੇ ਬਾਕੀ ਦੇਖਦੇ ਹਾਂ ਹੁਣ ਕੀ ਬਣਦਾ। ਫਿਲਹਾਲ ਹੁਣ ਘਰ ਪਹੁੰਚੀਏ, ਠੀਕ ਆ, ਦੇਖਦੇ ਹਾਂ ਕੀ ਪ੍ਰੋਗਰਾਮ ਹੈ। ਹਾਂਜੀ, ਤੇ ਹੁਣ ਆਪਾਂ ਘਰ ਆ ਚੁੱਕੇ ਹਾਂ ਤੇ ਥੋੜਾ ਜਿਹਾ ਰੈਸਟ ਕੀਤਾ, ਤੇ ਹੁਣ ਬਹੁਤ ਤਗੜੀ ਬਿਪਤਾ ਪੈ ਚੁੱਕੀ ਹੈ, ਬਹੁਤ ਤਗੜੀ ਮਜਬੂਰੀ ਪੈ ਚੁੱਕੀ ਹੈ। ਤੇ ਮਜਬੂਰੀ ਇਹ ਹੈ ਬਈ ਅੱਜ ਮੈਨੂੰ ਚਾਹ ਬਣਾ ਕੇ ਦੇਣੀ ਪੈ ਰਹੀ ਹੈ, ਕਿਉਂਕਿ ਮੈਂ ਵੀ ਮੇਰਾ ਵੀ ਥੋੜਾ ਜਿਹਾ ਮਤਲਬ ਹੈ, ਥੋੜਾ ਲਾਲਚ ਹੈ, ਤੇ ਉਹ ਆਪਾਂ ਤਾਂ ਕਰਕੇ, ਕਿਉਂਕਿ ਮਨਪ੍ਰੀਤ ਨੇ ਅੱਜ ਬਣਾਣੀ ਹੈ ਰੈਸਪੀ, ਤੇ ਹਲੇ ਵੈਸੇ ਡਿਸਾਈਡ ਨਹੀਂ ਕੀਤਾ ਕਿਹੜੀ ਬਣਾਣੀ ਹੈ, ਪਰ ਰੈਸਪੀ ਬਣਾਣੀ ਹੈ। ਤੇ ਉਹ ਕਹਿੰਦੇ ਮੈਂ ਤਾਂ ਬਣਾਵਾਂ ਤੁਸੀਂ ਮੈਨੂੰ ਚਾਹ ਬਣਾ ਕੇ ਦਿਓਗੇ। ਹੁਣ ਮੈਨੂੰ ਚਾਹ ਬਣਾਉਣੀ ਪੈਣੀ। ਹਾਏ ਸਾਹ ਚੜ ਗਿਆ ਓਏ, ਹਾਏ ਮੇਰੇ ਰੱਬਾ।
ਉਦਣ ਗਰਮ ਕਰਨੀ ਸੀ ਨਾ ਤੇ ਐਡਾ ਤਮਾਸ਼ਾ ਲਾਇਆ ਇਹਨਾਂ ਨੇ, ਕਦੇ ਕੱਚ ਦੇ ਚ ਪਾ ਲੈਣ, ਕਦੇ ਠੰਡੀ ਲੈ ਆਉਣ, ਕਦੇ ਕੀ। ਹੁਣ ਅੱਜ ਤੇ ਬਣਾਣੀ ਏ।
ਹੋਰ ਯਾਰ, ਤੇ ਇੱਧਰ ਸਿਰ ਧੋਤਾ ਚਾਚੇ ਭਤੀਜੀ ਨੇ, ਦੇਖੋ ਇਹ ਮਰਾ ਗਗੜੂ, ਇਹ ਗਗੜੂ ਮਗੜੂ। ਤੇ ਹੁਣ ਮੈਂ ਚੱਲਾਂ ਆਪਣਾ challenge ਪੂਰਾ ਕਰਨ, ਤੇ ਫਿਰ ਤੁਹਾਨੂੰ ਵੀ ਮੇਰੀ ਗੱਲ ਮੰਨਣੀ ਪੈਣੀ ਹੈ, ਠੀਕ ਹੈ?
ਜੀ अब मैं ਸਬਸਕ੍ਰਾਈਬ ਮਾਰੂੰਗੀ ਦੇ।
ਬਣਾਵਾਂਗੀ, ਪਰ ਜੇ ਚਾਹ ਵਧੀਆ ਹੋਏਗੀ ਤੇ, ਜੇ ਚਾਹ ਵਧੀਆ ਹੋਏਗੀ ਤੇ।
ਹੈਂ ਚੱਲ ਚੱਲ ਵਧੀਆ ਹੀ, ਮੈਂ ਬਣਾ ਸਕਦਾ ਹਾਂ, ਮੈਂ ਵੈਸੇ ਬਣਾਈ ਨਹੀਂ ਕਦੀ ਚਾਹ, ਪਹਿਲੀ ਵਾਰੀ ਬਣਾਉਣ ਲੱਗਿਆ।
ਚਾਹ ਵੀ ਚਾਹ ਹੁੰਦੀ ਜਿਵੇਂ ਦੀ ਮਰਜ਼ੀ ਹੋਵੇ।
ਐਵੇਂ ਜਿਵੇਂ ਦੀ ਮਰਜ਼ੀ ਹੋਏ। ਇਹਨੂੰ ਕਿਹਾ ਵੀ ਲੁੱਟਦਾ ਨਹੀਂ ਪਿਆ ਹੈਗਾ, ਇਹ ਬਣਾਉਂਦਾ
ਚੱਲ
ਤੁਸੀਂ ਮੈਨੂੰ ਸਵੇਰ ਦੀ ਪਿਆਈ ਨਹੀਂ
ਵੈਸੇ ਵਧੀਆ,
ਐ ਬਣਾ ਲੈਂਦਾ ਮੰਨੀ ਤੇ ਬਹੁਤ ਘੈਂਟ ਚਾਹ ਬਣਾਉਂਦਾ,
ਹੈਗੀ।
ਬਣਾਉਂਦਾ ਨਹੀਂ ਪਿਆ ਅੱਜ।
ਮੈਂ ਤੁਸੀਂ ਮੈਨੂੰ ਸਵੇਰ ਦੀ ਪਿਆਈ ਨਹੀਂ ਹੈਗੀ ਅੱਜ।
ਅੱਜ ਮੇਰਾ ਮਨ ਨਹੀਂ ਹੈਗਾ ਚਾਹ ਬਣਾਉਣ ਦਾ, ਮੈਂ ਥੱਕ ਗਈ ਹਾਂ।
ਮਤਲਬ ਚਾਹ ਕੋਈ ਵੀ ਬਣਾ ਦੇ, ਭਾਵੇਂ ਮੰਨੀ ਬਣਾ ਦੇ ਤਾਂ ਵੀ ਤੂੰ ਬਣਾਏਂਗੀ ਹੈਂ?
ਹਾਂ ਹਾਂ ਹਾਂ
ਚੱਲ ਵੀ ਮੰਨੀ ਯਾਰ, ਮੇਰੀ ਗੱਲ ਸੁਣ, ਮੇਰੀ ਗੱਲ ਤਾਂ ਸੁਣ
ਮੇਰੇ ਕੋ ਨਹੀਂ ਬਣਦੀ, ਮੈਂ ਤੇ ਨਾਲ ਯਾਰ ਮੈਂ ਨਹੀਂ ਉੱਠਦਾ ਹੈਗਾ।
ਯਾਰ ਜੀ, ਤੂੰ ਹੀ ਬਣਾ ਲੈ।
ਯਾਰ, ਚਾਹ ਬਣਾਣੀ ਹੈ, ਜੇ ਮੈਂ ਬਣਾ ਲਈ ਜੇ ਸਵਾਦ ਨਾ ਬਣੀ ਤੇ ਫਿਰ ਕੀ ਫਾਇਦਾ? ਇਹਦੇ
ਕੋਈ ਗੱਲ
ਹਾਂ,
ਨਾਲ ਵਧੀਆ ਤੂੰ ਬਣਾ
ਨਹੀਂ।
ਫਿਰ ਕੈਂਸਲ ਰਹਿਣਾ।
ਲੈ, ਸਵਾਦ ਤੇ ਬਣੇਗੀ।
ਯਾਰ ਮੈਂ ਨਹੀਂ ਉੱਠਦਾ, ਮੈਂ ਨਾ ਸਿਰ ਸੁਰ ਧੋਤਾ ਹੈ, ਇਸ ਕਰਕੇ ਮੈਂ ਉੱਠਦਾ ਨਹੀਂ ਹੈਗਾ ਜੀ।
ਯਾਰ ਧੋ ਲੈ।
ਤੇ ਮੂੰਹ ਚੱਲ, ਮੈਂ ਫਿਰ ਇਹ challenge ਪੂਰਾ ਕਰਨ ਨੂੰ ਤਿਆਰ ਹਾਂ।
ਬਾਲ। ਯਾਰ ਬਾਲ।
ਮੈਂ ਦੇਖਦਾ ਚਾਹ ਕਿੱਦਾਂ ਬਣਾਈ ਜਾਂਦੀ। ਆ ਜਾ ਵੀ, ਅੱਜ ਤੂੰ ਕੈਮਰਾ ਫੜ, ਕੈਮਰਾ ਫੜ,
ਮੈਂ ਕੀ ਆ ਜਾ ਵੀ ਇਹਦੇ ਵਿੱਚ ਫਿਰ ਫਾਇਦਾ ਕੀ ਹੋਇਆ? ਇਹਨੂੰ ਚੰਗਾ ਤਾਂ ਫਿਰ ਮੈਂ ਹੀ ਬਣਾ ਲਵਾਂ ਆਪੇ।
ਕੈਮਰਾ ਤੇ ਫੜਨਾ ਪੈਣਾ ਨਾ।
ਐਵੇਂ ਕੈਮਰਾ ਫੜਨਾ ਪੈਣਾ ਐ ਵੇਖ, ਇਹਨੂੰ ਬਿਠਾਓ।
ਉਹ ਦੱਸੀ ਨਾ ਮਾੜੀ ਮਾੜੀ ਮਨੀ। ਚੱਲ ਆ ਤੂੰ ਓਏ,
ਅੱਜ ਇਹ ਕੋਈ ਕੰਮ ਨਹੀਂ
ਕੈਮਰਾ
ਓ ਯਾਰ
ਕਰਦਾ,
ਤੇ ਫੜਨਾ ਪੈਣਾ।
ਸਮਝਿਆ ਕਰ ਯਾਰ ਗੱਲ ਨੂੰ।
ਇਹ ਕੋਈ ਕੰਮ ਨਹੀਂ ਕਰਦਾ ਹੈਗਾ।
ਆਹੋ, ਮੈਂ ਬਹੁਤ
ਕੀ ਸਮਝੇ ਹੋ? ਕੀ ਹੋਇਆ ਤੈਨੂੰ?
ਤੇ ਹੁਣ ਪੱਤੀ ਮਿੱਠੇ ਦਾ ਹਿਸਾਬ ਲੱਗ ਰਿਹਾ ਵੀ ਪੱਤੀ ਮਿੱਠਾ ਕਿੱਦਾਂ ਹਨਾ। ਉਹ ਵੈਸੇ ਮੈਂ ਇੱਕ ਅੱਧੀ ਵਾਰੀ ਮੈਂ ਬਣਾਈ ਹੋਈ ਚਾਹ, ਮੈਨੂੰ ਯਾਦ ਹੈ, ਪਰ ਵੈਸੇ ਪਾ ਲਾਂਗਾ। ਇੰਨਾ ਦਿਮਾਗ ਤੇਜ਼ ਹੋਣਾ ਚਾਹੀਦਾ ਬੰਦੇ ਦਾ ਥੋੜਾ ਜਿਹਾ, ਇੰਨਾ ਤੇਜ਼ ਨਹੀਂ ਹੈਗਾ ਮੇਰਾ ਵੈਸੇ, ਪਰ ਫਿਰ ਵੀ ਵੈਸੇ ਤੇਜ਼ ਹੈ, ਵੈਸੇ ਕੰਮਾਂ ਕਾਰਾਂ 'ਚ ਤੇਜ਼ ਨਹੀਂ ਹੈਗਾ।
ਕੈਮਰਾ ਵੀ ਤੁਸੀਂ ਆਪ ਹੀ ਫੜਨਾ, ਚਾਹ ਵੀ ਆਪ ਬਣਾਉਣੀ ਹੈ, ਹੁਣ ਤੁਹਾਡਾ Challenge ਹੈ।
ਚਲ ਠੀਕ ਹੈ,
ਮੈਂ ਵੇਲੋ ਐਵੇਂ ਕੀਤਾ ਹੋਇਆ ਵਲੋਗ ਦੇ ਵਿੱਚ, ਗਵਾਹ ਹੈ ਵਲੋਗ ਮੇਰਾ।
ਠੀਕ ਹੈ। ਇਹ ਕਹਿੰਦੀ ਹੁਣ Challenge ਹੈ ਤੁਹਾਨੂੰ ਵੀ ਤੁਸੀਂ ਆਪੇ ਚਾਹ ਬਣਾਉਣੀ ਤੇ ਆਪੇ ਹੀ ਕੈਮਰਾ ਫੜਨਾ।
ਤੇ ਚਾਹ ਵੀ ਚੱਜ ਦੀ ਹੋਵੇ।
ਚੱਲ ਠੀਕ ਹੈ, ਨੰਨੂ ਮੇਰਾ ਸਾਥ ਦੇ ਸਕਦੀ ਏ।
ਨਹੀਂ ਜੀ, ਚਾਹ ਚੱਜ ਦੀ ਹੋਵੇ।
ਨਹੀਂ ਦੇ ਸਕਦੀ? ਉਹ ਅੱਗੋਂ ਕਹਿੰਦੀ ਨਹੀਂ। ਦੇਖੀ, ਪਹਿਲੇ ਉਹ ਲੈ ਪਹਿਲਾਂ ਹੀ ਮੁੱਕਰ ਗਈ ਏ।
ਅਸੀਂ ਨਹੀਂ ਦੇ ਸਕਦੇ।
ਬੇਬੇ ਦੇ ਨਾਲ ਦੀ ਏ ਇਹ ਚਿੰਪੀ ਏ। ਚੱਲ ਫਿਰ ਚਾਹ ਬਣਾਈਏ, ਚਲੋ ਚੱਲ ਆ ਜਾ।
ਬਾਅਦ ਚ ਮਾਰ ਲਈ ਠੰਡੇ ਨਹੀਂ ਜੇ। ਚੱਲ ਭੱਜ ਜਾ।
ਦੇਖੀ ਮਨਾ, ਚਲੋ ਮੈਂ ਆਇਆ। Challenge ਪੂਰਾ। ਚੱਲ ਜਾਇਆ ਜਾਇਆ ਜਾ, ਸੋਰੀ ਸੋਰੀ ਸੋਰੀ।
ਬੇਸਮਤੀ ਲੈ ਕੇ ਆਈ, ਕੋਈ ਹੋਰ ਚੀਜ਼ ਨਾ ਲੈ ਕੇ ਆਈ, ਅੱਛਾ?
ਕੱਲੀ ਚਲ ਗਈ ਸੀ, ਮੈਂ ਕਿਹਾ ਤੂੰ ਕੱਲੀ ਨਾ ਜਾ, ਮੁਸਕਾਨ ਨੂੰ ਲੈ ਜਾ ਨਾ ਨਾਲ।
ਉਹ ਥੱਲੇ ਲੈ ਕੇ ਆਏਗੀ ਨਾ ਮੁਸਕਾਨ।
ਮੁਸਕਾਨ ਨੂੰ। ਚੱਲ ਜਾ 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 ਜਾ, ਬਸ ਜ਼ਿਆਦਾ ਦੂਰ ਨਹੀਂ ਜਾਣਾ, ਨਹੀਂ ਜਾਣਦਾ, ਚੱਲ ਜਾ ਚੱਲ ਜਾ ਜਾ।
ਆਂਟੀ ਹੈਗੀ ਹੈ, ਜਾ।
ਚਾਹ ਉਬਲ ਗਈ ਮੇਰੀ, ਚਾਹ ਉਬਲ ਗਈ ਨੰਨੂ ਨੰਨੂ ਮੇਰੀ, ਜਲਦੀ ਜਾ।
ਉਹ ਨੀਚੇ ਹੀ ਹੈ ਜਿੰਨਾ।
ਚਾਹ ਬਣ ਗਈ ਹੈ, ਪਰਫੈਕਟ ਘੈਂਟ ਬਣੀ ਹੈ। ਦੇਖੋ ਪੀ ਕੇ ਪਤਾ ਲੱਗੇਗਾ, ਵੈਸੇ ਹੀ ਕਹਿ ਰਿਹਾ ਦੇਖਣ ਨੂੰ, ਉਬਲ ਨਾ ਜਾਵੇ। ਮੈਂ ਆਇਆ ਹੈ। ਚਾਹ ਹੋਵੇ ਭਾਵੇਂ ਹੋਵੇ ਦੁੱਧ, ਕੋਲ ਹੀ ਖੜਨਾ ਪੈਂਦਾ ਕਿਉਂਕਿ ਇਹਦਾ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਨੇ ਉਬਾਲੀ ਮਾਰ ਜਾਣੀ ਹੈ, ਤਾਂ ਕਰਕੇ ਰਿਸਕ ਨਹੀਂ ਲੈ ਸਕਦੇ, ਉੱਥੇ ਹੀ ਖੜਨਾ ਪੈਂਦਾ। ਮਤਲਬ ਜਿਹੜੀਆਂ ਲੇਡੀਜ਼ ਉਹਨਾਂ ਨੂੰ ਤਾਂ ਪਤਾ ਹੀ ਹੋਏਗਾ ਹਨਾ, ਤੇ ਮੁੰਡਿਆਂ ਨੂੰ ਦੱਸ ਰਹੇ ਜਿਹੜੇ ਨਹੀਂ ਜਿਹੜੇ ਨਹੀਂ ਰਸੋਈ 'ਚ ਵੜਦੇ। ਤੁਹਾਡੀ ਵਾਰੀ ਆਉਣ ਵਾਲੀ ਹੈ, ਤੁਹਾਨੂੰ ਵੀ ਜਿਹੜੇ ਕੁਆਰੇ ਆ ਉਹਨਾਂ ਦੀ ਗੱਲ ਕਰ ਰਿਹਾ ਵੀ ਤੁਹਾਡਾ ਵੀ ਜਦੋਂ ਵਿਆਹ ਹੋਇਆ ਤੁਹਾਨੂੰ ਵੀ ਕਦੀ ਕਦੀ ਚਾਹ ਬਣਾਉਣੀ ਪਿਆ ਕਰਨੀ ਹੈ, ਠੀਕ ਹੈ। ਬਾਕੀ ਤੁਸੀਂ ਨਹੀਂ ਬਣਾਉਣੀ ਤਾਂ ਫਿਰ ਝਗੜਾ ਪੱਕਾ। ਆ ਉੱਬਲ ਗਿਆ,
ਪਾਪਾ ਜੀ,
ਉਬਾਲਾ ਮਾਰ ਗਈ, ਗੱਲਾਂ ਕਰਦੇ ਕਰਦੇ ਉਬਾਲਾ ਮਾਰ ਗਈ, ਦੇ ਲਓ।
ਪਾਪਾ, ਓ ਪਾਪਾ, ਚਲਿਓ ਮੇਰੇ ਨਾਲ ਤੁਸੀਂ ਚੀਜ਼।
ਹੁਣ ਇਹਨੂੰ ਦੋ ਕੁ ਉਬਾਲੇ ਲਵਾ ਲਈਏ ਆਪਾਂ। ਹਾਂਜੀ ਪੁੱਤ, ਚੱਲ ਚੱਲ ਚੱਲ। ਉਹ ਤੇਰੀ ਉਹ ਗਈ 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 ਗਈ, ਬਚਾ ਹੋ ਗਿਆ ਨੰਨੂ, ਦੇ ਲੈ।
ਪਹਿਲਾਂ ਨੂੰ ਨੀਚੇ ਰੱਖੋ।
ਪਿੱਛੇ ਹੋ ਤੂੰ, ਪਿੱਛੇ ਹੋ ਜਾ, ਪਿੱਛੇ ਹੋ ਜਾ ਬੇਟਾ, ਪਿੱਛੇ ਹੋ। ਅਰੇ ਨਾ ਬਾਬੂ ਨੋ, ਤੂੰ ਪਰੇ ਹੋ ਜਾ, ਤੂੰ ਮੇਰੇ ਚਾਹ ਨਾ ਡਲਾ ਦੇਣੀ ਹੈ ਮੈਨੂੰ। ਦੋ ਤਿੰਨ ਉਬਾਲੀਆਂ ਲਵਾ ਲੈਂਦੇ ਇਹਨੂੰ।
ਹਾਂਜੀ, ਚਾਹ ਬਣ ਚੁੱਕੀ ਏ। Challenge ਪੂਰਾ ਕਰਤਾ ਆਪਾਂ। Challenge.
ਗਲਾਸ ਚ ਲੈ ਆਈ ਸੀ ਮੈਂ।
ਗਲਾਸ ਨਹੀਂ, ਇਹ ਕੱਪ ਸਟੀਲ ਦਾ ਹੀ ਹੈ, ਟੈਨਸ਼ਨ ਨਾ ਲੈ। ਚਾਹ ਤੂੰ Challenge ਦੇਖ, ਪੀ ਕੇ ਦੇਖ, ਪੀ ਕੇ ਦੇਖ ਕਿੱਦਾਂ ਦੀ ਬਣੀ ਹੈ।
ਮੈਨੂੰ ਗਲਾਸ ਚ ਪੀ।
ਵਧੀਆ ਨਹੀਂ ਖੁਸ਼ਬੂ?
ਤਾਂ ਠੀਕ
ਪੀ ਕੇ ਦੇਖੋ ਫਿਰ, ਦੇਖੋ ਦੇਖੋ, ਟੇਸਟ ਕਰਕੇ ਦੇਖੋ।
ਜਿਹਾ ਲੱਗਦਾ ਹੈ।
ਕਲਰ ਤਾਂ ਵਧੀਆ ਆਇਆ ਨਾ?
ਸਵਾਦ ਆ।
ਦੇਖਦੇ ਆ, ਚਲੋ ਪੀ ਕੇ ਦਿਖਾਓ। ਅਰੇ
ਐਨੀ ਭੈੜੀ।
ਸੱਚੀ ਸੱਚੀ ਨਹੀਂ ਵਧੀਆ ਬਣੀ? ਏਦਾਂ ਨਹੀਂ ਹੋ ਸਕਦਾ, ਏਦਾਂ ਨਹੀਂ ਹੋ ਸਕਦਾ।
ਜਾ ਯਾਰ, ਐ ਪੀਤੀ ਨਹੀਂ ਜਾਂਦੀ ਪਈ।
ਚਪੇੜਾਂ ਡਰਾਮੇਬਾਜ਼। ਸਹੀ ਸਹੀ ਦੱਸ ਕਿੱਦਾਂ ਦੀ ਬਣੀ?
ਯਾਰ, ਇੱਕ ਤੇ ਮੇਰਾ ਹਾਸਾ ਨਿਕਲ ਜਾਂਦਾ ਹੈ।
ਕਿਉਂ, ਪਰਫੈਕਟ ਬਣੀ ਹੈ?
ਨਹੀਂ, ਪਰਫੈਕਟ ਬਣੀ ਚਾਹ ਤੇ। ਹਾਂ, ਸੱਚੀ ਕਹਿ ਰਹੀ ਹਾਂ, ਸਹੀ ਹੈ।
ਸੱਚੀ ਦੱਸ। ਹੈਂ,
ਮੈਂ ਮਜ਼ਾਕ ਕਰਦੀ ਪਈ।
ਕੀ ਬਾਤ ਹੈ, ਉਹ ਤਾਂ ਮੈਨੂੰ ਲੱਗ ਹੀ ਰਿਹਾ ਸੀ।
ਵਧੀਆ ਬਣੀ ਹੈ।
ਮਤਲਬ ਮੇਰਾ Challenge ਕੰਪਲੀਟ ਹੈ।
ਹਾਂ,
ਮੈਂ ਚਾਹ ਵਾਲਾ Challenge ਕੰਪਲੀਟ ਹੋ ਗਿਆ, ਚਾਹ ਬਣਾ ਕੇ ਦੇਤੀ ਪਹਿਲੀ ਵਾਰੀ। ਠੀਕ ਆ। ਨਹੀਂ, ਸਹੀ ਬਣੀ, ਸਹੀ ਬਣੀ ਹੈ। ਮੈਨੂੰ ਤਾਂ ਮੈਨੂੰ ਪਤਾ ਲੱਗ ਰਿਹਾ ਕੈਮਰਾ ਆਫ ਹੋ ਗਿਆ ਨਾ। ਸਹੀ ਬਣੀ, ਬਿਲਕੁਲ ਸਹੀ।
ਸਹੀ ਬਣੀ, ਠੀਕ।
ਚਲੋ ਹੁਣ ਰੈਸਪੀਆਂ ਵਾਸਤੇ ਤਿਆਰ ਹੋ ਜਾਓ, ਠੀਕ ਹੈ? ਠੀਕ ਹੈ, ਚਲੋ ਲੈ ਆਉਂਗਾ,
ਸਮਾਨ ਤੇ ਤੁਸੀਂ ਲੈ ਕੇ ਆਣਾ ਨਾ, ਪਹਿਲਾਂ ਲੈ ਕੇ ਆਓ, ਸਿਲੈਕਟ ਵੀ ਕਰ ਲਓ ਪਹਿਲਾਂ ਬਣਾਉਣਾ ਕੀ ਹੈ।
ਲੈ ਆਨਾ। ਹਾਂ ਹਾਂ, ਕਰਦੇ ਆ ਸਿਲੈਕਟ, ਦੱਸਦੇ ਆ ਇਹਨਾਂ ਨੂੰ ਵੀ ਰੈਸਪੀ ਕਿਹੜੀ ਬਣਨੀ ਹੈ, ਠੀਕ ਹੈ।
ਚਲੋ ਠੀਕ।